ਚਾਲ ਆ ਜੀ? ਆਪਣਾ ਚੈਨਲ ਦੇਖ ਰਹੇ ਸਾਰੇ ਵੀਰਾਂ ਦਾ ਧੰਨਵਾਦ। ਤੇ ਵੀਡੀਓ ਨੂੰ ਗੌਰ ਨਾਲ ਸੁਣਿਓ ਤੇ ਧਿਆਨ ਨਾਲ ਦੇਖਿਓ, ਠੀਕ ਹੈ ਵੀਰੇ? ਤੇ ਇਹ ਨਹੀਂ ਹੈਗਾ ਵੀ ਆਪਣੀ ਦੂਜੇ ਫਾਰਮ ਵਾਲਿਆਂ ਵਾਂਗੂ ਵੀਡੀਓ ਵੀ ਦਿਖਾਇਆ ਕੁਛ ਹੋਰ ਵੀਡੀਓ ਦੇ ਵਿੱਚ, ਤੇ ਜਦੋਂ ਤੁਸੀਂ ਫਾਰਮ ਤੇ ਆਪਣੇ ਕੋਲ ਲੈਣ ਆ ਗਏ ਤੇ ਉਦੋਂ ਦਿੱਤਾ ਤੁਹਾਨੂੰ ਕੁਛ ਹੋਰ, ਠੀਕ ਹੈ ਵੀਰੇ? ਜਿਹੜੀ ਚੀਜ਼ ਆਪਣੇ ਤੁਸੀਂ ਦੇਖ ਰਹੇ ਹੋ, ਇਹੀ ਚੀਜ਼ ਤੁਹਾਨੂੰ ਮਿਲੂਗੀ। ਤੇ ਬਾਕੀ ਆਪਾਂ ਗੱਲ ਇਹ ਕਰ ਰਹੇ ਹਾਂ ਵੀ ਜਿਹੜੇ ਆਪਣੇ ਕੋਲ ਇਹ ਮੁਰਗੇ ਹੀ ਆ ਇਕੱਲੇ ਵਿਕਾਊ, ਮੁਰਗੀਆਂ ਹੈ ਨਹੀਂ ਇਹਨਾਂ 'ਚ, ਮੁਰਗੀ ਵਿਕਾਊ ਆ, ਠੀਕ ਹੈ? ਜੇ ਕਿਸੇ ਨੂੰ ਚਾਹੀਦੇ ਆ, ਕੰਟੈਕਟ ਕਰ ਲਿਓ। ਤੇ ਵੀਡੀਓ ਦੇ ਵਿੱਚ ਆਪਾਂ ਗੱਲ ਇਹ ਕਰਨੀ ਆ ਵੀ ਤੁਸੀਂ ਹੁਣ ਜਿਹੜੇ ਬਾਕੀ ਆਪਾਂ ਕਿਸੇ ਫਾਰਮ ਦਾ ਨਾਂ ਨਹੀਂ ਲੈਂਦੇ, ਕਿਸੇ ਦਾ ਕੋਈ ਉਹ ਨਹੀਂ ਕਰਦੇ, ਤੇ ਕਿਸੇ ਨਾਲ ਆਪਣਾ ਕੋਈ ਕੰਪੀਟੀਸ਼ਨ ਨਹੀਂ ਤੇ ਕਿਸੇ ਦੇ ਨਾਲ ਆਪਣਾ ਕੋਈ ਵੀ ਤਾਲੁਕਾਤ ਨਹੀਂ ਹੈਗਾ, ਠੀਕ ਆ? ਆਪਦੇ ਜਾਨਵਰ ਪਾਲੇ ਵੇ ਜਾਨਵਰ ਆਪਦੇ, ਇਹ ਨਹੀਂ ਹੈਗਾ ਮੁੱਲ ਲੈ ਕੇ ਵੇਚੇ ਆ ਵੀ ਗਾਂਹ ਤੋਂ ਲੈ ਲਏ ਤੇ ਆਪ ਪੜਤੇ ਨਾਲ ਵੇਚਤੇ। ਆਪਦੇ ਪਾਲੇ ਵੇ, ਆਪਦੇ ਹੱਥੀਂ ਫਾਰਮ ਤੇ ਪਾਲੇ ਵੇ ਆ। 26 ਮਾਰਚ ਨੂੰ ਬੱਚਾ ਆਇਆ ਸੀ ਇਹ, ਠੀਕ ਆ? ਤੇ ਅੱਜ ਤੁਸੀਂ ਲਾ ਲਿਓ ਕਿੰਨੀ ਤਰੀਕ ਹੋ ਗਈ, ਠੀਕ ਹੈ ਜੀ। ਇਹਦੇ ਵਿੱਚ ਮੁਰਗੇ ਆ ਜਿਹੜੇ ਕਾਲੇ ਮੁਰਗੇ, ਲਾਲ ਮੁਰਗੇ, ਇਹ ਸਾਰੇ ਵਿਕਾਊ ਆ। ਤੇ ਦੇਖ ਸਕਦੇ ਹੋ ਤੁਸੀਂ ਮੁਰਗਿਆਂ ਦੀ ਗਰੋਥ, ਆਹ ਦੇਖ ਸਕਦੇ ਹੋ, ਠੀਕ ਹੈ? ਮੁਰਗਿਆਂ ਦੀ ਗਰੋਥ ਦੇਖ ਸਕਦੇ ਹੋ ਤੁਸੀਂ। ਜਿਹੜੇ ਬਲੈਕ ਆਸਟਰਲੋਪ ਦੇ ਆ ਮੁਰਗੇ, 600 ਰੁਪਿਆ ਪ੍ਰਾਈਜ਼ ਆ। ਆਪਾਂ ਪਹਿਲਾਂ ਹੀ ਵੀਡੀਓ ਦੂਜਿਆਂ ਵਿੱਚ ਪਾਉਂਦੇ ਰਹੇ ਆ। 600 ਰੁਪਿਆ ਪ੍ਰਾਈਜ਼ ਆ ਇਹਨਾਂ ਮੁਰਗਿਆਂ ਦਾ, ਕਾਲਿਆਂ ਦਾ। ਤੇ ਜਿਹੜੇ ਆ ਲਾਲ ਮੁਰਗੇ ਆ, ਇਹਨਾਂ ਦਾ 50 ਰੁਪਏ ਘੱਟ ਆ। ਤੇ ਜਿਹੜਾ ਵੀਰ ਆਪਾਂ ਤੋਂ ਇਕੱਠੇ ਲਊਗਾ, ਉਹਨਾਂ ਦਾ ਥੋੜ੍ਹਾ ਬਹੁਤਾ ਮਾਣ ਤਾਣ ਵੀ ਹੋ ਜਾਊਗਾ। 600 ਰੁਪਿਆ ਹੀ ਵੀਰੇ ਆਪਾਂ ਜਾਇਜ਼ ਰੇਟ ਪਾਇਆ ਗਾ, ਕੋਈ ਜ਼ਿਆਦਾ ਨਹੀਂ ਹੈਗਾ, ਕਿਉਂਕਿ ਤੁਹਾਨੂੰ ਪਤਾ ਜਾਨਵਰ ਬਹੁਤ ਖਾ ਜਾਂਦਾ ਗਾ। ਤੇ ਬਾਕੀ ਜਿਹੜਾ ਆਪਾਂ ਆਪ ਜਾਨਵਰ ਪਾਲਦੇ ਆ ਹਨਾ, ਤੇ ਉਹਦਾ ਤੁਹਾਨੂੰ ਪਤਾ ਹੀ ਆ, ਰੱਖ ਕੇ ਦੇਖਦੇ ਆ ਜਿਹੜੇ ਬੰਦੇ ਰੱਖਦੇ ਆ, ਉਹਨਾਂ ਨੂੰ ਪਤਾ ਗਾ ਵੀ ਕਿੰਨਾ ਖਰਚਾ ਆ ਜਾਂਦਾ ਗਾ, ਕੀ ਗੱਲਬਾਤ ਆ, ਠੀਕ ਆ ਨਾ? ਤੇ ਤੁਸੀਂ ਜਾਨਵਰ ਦੀ ਗਰੋਥ ਚੈੱਕ ਕਰ ਸਕਦੇ ਹੋ, ਠੀਕ ਆ? ਤੇ ਤੁਹਾਡੇ ਲਈ ਇਹ ਕੋਈ ਮਾੜਾ ਨਹੀਂ ਹੈਗਾ ਸੌਦਾ। ਜੇ ਤੁਸੀਂ 600 ਰੁਪਏ ਦਾ ਬਲੈਕ ਆਸਟਰਲੋਪ ਤੇ 550 ਰੁਪਏ ਦਾ RIR ਦਾ ਮੁਰਗਾ ਜਿਹੜਾ ਤੁਸੀਂ ਖਰੀਦ ਸਕਦੇ ਹੋ। ਨੰਬਰ ਸਕਰੀਨ ਤੇ ਚੱਲ ਰਿਹਾ, ਚੱਲ ਰਹੇ ਨੰਬਰ ਤੇ ਆਪਣੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਵੀਰੇ ਡਿਲੀਵਰੀ ਨਹੀਂ ਹੋਣੀ, ਡਿਲੀਵਰੀ ਦੇ ਵਿੱਚ ਥੋੜ੍ਹਾ ਜਿਹਾ ਰਿਸਕ ਹੋ ਜਾਂਦਾ। ਜੇ ਕਿਸੇ ਨੇ ਕਰਵਾਉਣੀ ਆ ਡਿਲੀਵਰੀ ਤਾਂ ਉਹ ਆਪਦੀ ਜ਼ਿੰਮੇਵਾਰੀ ਤੇ ਡਿਲੀਵਰੀ ਕਰਵਾ ਸਕਦਾ, ਠੀਕ ਆ? ਆਪਾਂ ਇੱਥੋਂ ਡਿਲੀਵਰੀ ਕਰ ਦਿਆਂਗੇ ਆਪਦੀ ਜ਼ਿੰਮੇਵਾਰੀ ਤੇ। ਜਾਨਵਰ ਨੂੰ ਕੁਛ ਵੀ ਹੁੰਦਾ, ਉਹ ਤੁਹਾਡੀ ਆਪਦੀ ਜ਼ਿੰਮੇਵਾਰੀ ਹੈ, ਠੀਕ ਆ ਨਾ ਵੀਰੇ? ਤੇ ਤੁਸੀਂ ਜਾਨਵਰ ਖਰੀਦ ਸਕਦੇ ਹੋ, ਕੰਟੈਕਟ ਕਰ ਸਕਦੇ ਹੋ, ਨੰਬਰ ਸਕਰੀਨ ਤੇ ਚੱਲ ਰਿਹਾ, ਚੱਲ ਰਹੇ ਨੰਬਰ ਤੇ ਕੰਟੈਕਟ ਕਰ ਸਕਦੇ ਹੋ। ਜਾਨਵਰ ਦੀ ਫੁੱਲ ਗਰੋਥ ਆ, ਫੁੱਲ ਐਕਟਿਵ ਆ ਜਾਨਵਰ, ਤੁਸੀਂ ਦੇਖ ਹੀ ਸਕਦੇ ਹੋ ਵੀਡੀਓ ਦੇ ਵਿੱਚ। ਕੋਈ ਸੁਸਤ ਜਾਨਵਰ ਨਹੀਂ, ਕੋਈ ਬਿਮਾਰੀ ਨਹੀਂ, ਕੋਈ ਲੈਣਾ ਦੇਣਾ ਨਹੀਂ, ਪੂਰਾ ਓਕੇ ਰਿਪੋਰਟ, ਆਪਦੇ ਹੱਥੀਂ ਪਾਲਿਆ ਵਾ ਜਾਨਵਰ ਆ। ਇਹ ਨਹੀਂ ਹੈਗਾ ਵੀ ਜਾਨਵਰ ਆਪਾਂ ਕਿਸੇ ਤੋਂ ਚੱਕ ਕੇ ਵੇਚਿਆ ਗਾ ਜਾਂ ਕੋਈ ਉਹ ਨਹੀਂ ਹੈਗਾ, ਠੀਕ ਆ? ਆਪਦਾ ਜਾਨਵਰ ਆ, ਪਾਲਿਆ ਵਾ। ਤੇ ਆਪਣੇ ਨਾਲ ਕਰ ਲਿਓ ਕੰਟੈਕਟ, ਨੰਬਰ ਸਕਰੀਨ ਤੇ ਚੱਲ ਰਿਹਾ, ਵੀਡੀਓ ਦੇ ਵਿੱਚ ਜਾਨਵਰ ਦੇਖ ਰਹੇ ਹੋ ਤੁਸੀਂ।
ਕਈ ਵਾਰ ਕੀ ਹੁੰਦਾ, ਵੀਡੀਓ ਦੇ ਵਿੱਚ ਨਾ ਆਪਾਂ ਦੇਖਦੇ ਹਾਂ, ਵੀਡੀਓ ਦੇ ਵਿੱਚ ਆਪਦੇ ਨਾਲ ਵੀ ਹੋਈਆਂ, ਵੀਡੀਓ ਦੇ ਵਿੱਚ ਫਾਰਮ ਤੇ ਆਪਾਂ ਮੁਰਗੀਆਂ ਅਗਲੇ ਦੇ ਵੀਡੀਓ ਦੇ ਵਿੱਚ ਬਹੁਤ ਵੱਡੀਆਂ ਲੱਗ ਰਹੀਆਂ ਹੁੰਦੀਆਂ, ਮੁਰਗੇ ਬਹੁਤ ਵੱਡੇ ਲੱਗ ਰਹੇ ਹੁੰਦੇ ਆ, ਪਰ ਜਦੋਂ ਆਪਾਂ ਉੱਥੇ ਲੈਣ ਜਾਂਦੇ ਆ ਤੇ ਉਦੋਂ ਉਹ ਜਮਾਂ ਚੂਚੇ ਜਿਹੇ ਹੁੰਦੇ ਆ ਤੇ ਉਹ ਉੱਥੇ ਆ ਕੇ ਬੰਦਾ ਨਾ ਮੁੜ ਸਕਦਾ ਨਾ ਖਰੀਦ ਸਕਦਾ, ਠੀਕ ਆ। ਆਪਣਾ ਉਹ ਕੰਮ ਨਹੀਂ ਹੈਗਾ। ਜਿੰਨੇ ਜਾਨਵਰ ਹੈਗੇ ਆ, ਜਿੱਡਾ ਜਾਨਵਰ ਤੁਹਾਨੂੰ ਵੀਡੀਓ 'ਚ ਦਿਖ ਰਿਹਾ, ਓਡਾ ਹੀ ਹੈਗਾ ਇਹ, ਠੀਕ ਆ। ਤੇ ਪ੍ਰਾਈਜ਼ ਤੁਹਾਨੂੰ ਦੱਸਤਾ ਵੀਡੀਓ ਦੇ ਵਿੱਚ, ਤੇ ਪ੍ਰਾਈਜ਼ ਇਹ ਕਮੈਂਟ ਨਾ ਕਰੀ ਜਾਓ ਵੀ ਪ੍ਰਾਈਜ਼ ਕੀ ਆ, ਪ੍ਰਾਈਜ਼ ਕੀ ਆ, ਠੀਕ ਆ ਨਾ। ਤੇ ਤੁਸੀਂ ਖਰੀਦ ਸਕਦੇ ਹੋ। ਧੰਨਵਾਦ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।